ਫਗਵਾੜਾ ਸ਼ਹਿਰ ਵਿੱਚ ਵੱਧ ਰਹੀਆਂ ਚੋਰੀ ਅਤੇ ਲੁੱਟ-ਖੋਹ ਦੀਆਂ ਵਾਰਦਾਤਾਂ ਨੂੰ ਨੱਥ ਪਾਉਣ ਲਈ ਜਿੱਥੇ ਪੁਲਿਸ ਪ੍ਰਸ਼ਾਸਨ ਪੂਰੀ ਤਰ੍ਹਾਂ ਨਾਲ ਗੰਭੀਰ ਹੈ, ਉੱਥੇ ਹੀ ਹੁਣ ਇਸ ਵਿੱਚ ਲਘੂ ਉਦਯੋਗ ਭਾਰਤੀ ਵੀ ਆਪਣੀ ਅਹਿਮ ਭੂਮਿਕਾ ਅਦਾ ਕਰ ਰਿਹਾ ਹੈ। ਜ਼ਿਕਰਯੋਗ ਹੈ ਕਿ ਲਘੂ ਉਦਯੋਗ ਭਾਰਤੀ ਦੇ ਸਹਿਯੋਗ ਨਾਲ ਨਾਈਟ ਪੈਟਰੋਲਿੰਗ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਦੀ ਸ਼ੁਰੂਆਤ ਵਧੀਕ deputy commissioner Phagwara madam doctor Akshita Gupta ਵੱਲੋਂ ਹਰੀ ਝੰਡੀ ਦੇ ਕੇ ਕੀਤੀ ਗਈ। ਇਸ ਮੌਕੇ ਉਹਨਾਂ ਜਿੱਥੇ ਲਘੂ ਉਦਯੋਗ ਭਾਰਤੀ ਫਗਵਾੜਾ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ, ਉੱਥੇ ਹੀ ਉਹਨਾਂ ਆਖਿਆ ਕਿ ਇਸ ਨਾਲ ਵਾਰਦਾਤਾਂ ਉੱਪਰ ਵੀ ਨਕੇਲ ਕੱਸੀ ਜਾਵੇਗੀ।
ਸਤਿ ਸ਼੍ਰੀ ਅਕਾਲ ਜੀ। ਅੱਜ ਫਗਵਾੜਾ ਵਿੱਚ ਇੰਡਸਟਰੀਅਲ ਏਰੀਆ ਵਿਖੇ ਇੰਡਸਟਰੀਅਲ ਐਸੋਸੀਏਸ਼ਨ ਵੱਲੋਂ ਇੱਕ ਬਹੁਤ ਵੱਡੀ ਪਹਿਲ ਕੀਤੀ ਜਾ ਰਹੀ ਹੈ। ਇੱਥੇ KSB limited ਵੱਲੋਂ ਸਿਕਿਉਰਿਟੀ ਦਾ ਇੰਤਜ਼ਾਮ ਕੀਤਾ ਗਿਆ ਹੈ। ਐਸੋਸੀਏਸ਼ਨ ਦਾ ਇਹਦੇ ਵਿੱਚ ਬਹੁਤ ਵਧੀਆ ਉਪਰਾਲਾ ਹੈਗਾ। ਸ਼ਹਿਰ ਦੇ ਵਿੱਚ ਕੋਈ ਵੀ ਵਾਰਦਾਤ ਨਾ ਹੋਵੇ ਤੇ ਇਹਨਾਂ ਦਾ ਏਰੀਆ ਸੁਰੱਖਿਅਤ ਰਹੇ ਤੇ ਕੋਈ ਵੀ ਇਸ ਤਰ੍ਹਾਂ ਦੇ ਅਨਹੋਣੀ ਘਟਨਾ ਤੋਂ ਬਚਾਵ ਲਈ ਇਹ ਬਹੁਤ ਵਧੀਆ ਉਪਰਾਲਾ ਇਹਨਾਂ ਦੇ ਐਸੋਸੀਏਸ਼ਨ ਵੱਲੋਂ ਕੀਤਾ ਗਿਆ ਹੈ ਤੇ ਮੇਰੇ ਵੱਲੋਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕ।
ਇਸ ਸੰਬੰਧੀ ਗੱਲਬਾਤ ਕਰਦਿਆਂ ਉੱਘੇ ਬਿਜ਼ਨਸਮੈਨ ਅਸ਼ੋਕ ਸੇਠੀ ਅਤੇ ਹੋਰਨਾਂ ਉਦਯੋਗਪਤੀਆਂ ਨੇ ਦੱਸਿਆ ਕਿ ਉਹਨਾਂ ਵੱਲੋਂ KSP security ਵਾਲਿਆਂ ਨੂੰ ਫਗਵਾੜਾ ਵਿੱਚ ਨਾਈਟ ਪੈਟਰੋਲਿੰਗ ਸ਼ੁਰੂ ਕਰਨ ਲਈ ਹਾਇਰ ਕੀਤਾ ਗਿਆ ਹੈ, ਜੋ ਕਿ ਰਾਤ 8 ਵਜੇ ਤੋਂ ਲੈ ਕੇ ਸਵੇਰੇ 6 ਵਜੇ ਤੱਕ ਪੈਟਰੋਲਿੰਗ ਕਰਨਗੇ ਅਤੇ ਹਰ ਫੈਕਟਰੀ ਦੀ ਚੈਕਿੰਗ ਕਰਕੇ ਪੂਰੀ ਜਾਣਕਾਰੀ ਮੁਹੱਈਆ ਕਰਵਾਉਣਗੇ। ਉਨ੍ਹਾਂ ਕਿਹਾ ਕਿ ਇਸ ਨਾਲ ਸ਼ਹਿਰ ਵਿੱਚ ਵੱਧ ਰਹੀਆਂ ਵਾਰਦਾਤਾਂ ਤੇ ਨਕੇਲ ਕੱਸੀ ਜਾਵੇਗੀ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਲਘੂ ਉਦਯੋਗ ਭਾਰਤੀ ਦੇ ਐਫਰਟ ਦੇ ਨਾਲ ਨਾਈਟ ਪੈਟਰੋਲਿੰਗ ਦਾ ਸ਼ੁਰੂਆਤ ਕੀਤੀ ਗਈ ਹੈਗੀ, ਜਿਹੜੀ ਅੱਜ ਤੋਂ ਸਟਾਰਟ ਹੋਏਗੀ। ਇਹਦੇ ਵਿੱਚ ਇਹ ਰਾਤ ਨੂੰ 8 ਵਜੇ ਤੋਂ ਲੈ ਕੇ ਸਵੇਰੇ 6 ਵਜੇ ਤੱਕ ਪੈਟਰੋਲਿੰਗ ਕਰਨਗੇ। ਇਹ ਚਾਰ ਆਦਮੀ ਸਿਕਿਉਰਿਟੀ ਦੇ ਹੋਏਗੇ, ਇਹਨਾਂ ਕੋਲ ਨਾਲ ਅਸਲਾ ਹੋਏਗਾ ਔਰ ਇਹ ਹਰੇਕ ਫੈਕਟਰੀ ਦੇ ਵਿੱਚ ਕਮ ਸੇ ਕਮ ਦੋ ਵਾਰੀ ਰਾਤ ਨੂੰ ਟੱਚ ਰਹਿਣਗੇ। ਉੱਥੇ ਦੇ ਸਿਕਿਉਰਿਟੀ ਗਾਰਡ ਨੂੰ ਗੱਲਬਾਤ ਕਰਨਗੇ, ਉਹਦੀ ਵੀਡੀਓ ਬਣਾਉਣਗੇ ਔਰ ਹਰੇਕ ਫੈਕਟਰੀ ਵਾਲੇ ਦੇ ਫੋਨ ਦੇ ਉੱਤੇ ਉਹ ਵੀਡੀਓ ਭੇਜਣਗੇ ਕਿ ਰਾਤ ਨੂੰ ਇੰਨੇ ਵਜੇ ਅਸੀਂ ਤੁਹਾਡੀ ਫੈਕਟਰੀ ਆਏ ਹੈਗੇ ਹਾਂ, ਉਹ ਤੁਹਾਡੇ ਸਿਕਿਉਰਿਟੀ ਵਾਲੇ ਨੇ ਚੈੱਕ ਕੀਤਾ ਹੈਗਾ, ਸੁੱਤਾ ਹੈ, ਜਾਗਦਾ ਹੈ, ਜੋ ਵੀ ਹੈ ਉਹਦੇ ਬਾਰੇ ਦੱਸਣਗੇ। ਇਹਦੇ ਨਾਲ ਜਿਹੜੀਆਂ ਹੈਗੀਆਂ ਵਾਰਦਾਤਾਂ ਦੀ ਉਮੀਦ ਹੈ ਕਿ ਸਾਨੂੰ ਇੱਥੇ ਜਿਹੜੀਆਂ ਵਾਰਦਾਤਾਂ ਹੋ ਰਹੀਆਂ ਹੈਗੀਆਂ, ਉਹ ਬਿਲਕੁਲ ਬੰਦ ਹੋ ਜਾਣਗੀਆਂ। ਇਹ ਜਲੰਧਰ ਦੇ ਵਿੱਚ ਪਿਛਲੇ 1 ਸਾਲ ਤੋਂ ਕੰਮ ਕਰ ਰਹੇ ਹੈਗੇ ਆ ਔਰ 1 ਸਾਲ ਤੋਂ ਉੱਥੇ ਕਹਿੰਦੇ ਕੋਈ ਵਾਰਦਾਤ ਨਹੀਂ ਹੋਈ। ਅਸੀਂ ਚਾਹੁੰਦੇ ਹੈਗੇ ਕਿ ਜੇ ਸਾਰੇ ਇੰਡਸਟਰੀ ਵਾਲੇ ਥੋੜ੍ਹੀ ਹਿੰਮਤ ਕਰਨ, ਜੇ ਡੇ ਨਾਈਟ ਦੋਨੇ ਹੀ ਇਹਨਾਂ ਨੂੰ ਦਿੱਤੀਆਂ ਜਾਣ ਤੇ ਉਹ ਵਾਰਦਾਤਾਂ ਦੀ ਜਿਹੜੀ ਹੈਗੀ ਆ ਕਮੀ ਆਪਣੇ ਆਪ ਹੀ ਆ ਜਾਏਗੀ। ਅੱਜ ਵੀ ਸਵੇਰੇ ਇੱਕ ਵਾਰਦਾਤ ਹੋਈ ਹੈਗੀ ਫਗਵਾੜੇ ਦੇ ਸਾਡੇ ਇੰਡਸਟਰੀ ਏਰੀਆ ਦੇ ਵਿੱਚ ਵੀ ਕੋਈ ਸਿਲੰਡਰ ਹੀ ਕੋਈ ਚੱਕ ਕੇ ਲੈ ਗਿਆ ਕਿਸੇ ਵਿਚਾਰੇ ਦਾ। ਵਿਚਾਰਾ ਸਿਲੰਡਰ ਭਰਾਉਣ ਗਿਆ ਹੈਗਾ, ਉਹਨੇ ਰੱਖਿਆ, ਉਹ ਸਿਲੰਡਰ ਚੱਕ ਕੇ ਲੈ ਗਿਆ। ਇਹਨਾਂ ਚੀਜ਼ਾਂ ਨੂੰ ਰੋਕਣ ਲਈ ਸਿਕਿਉਰਿਟੀ ਤਾਂ ਬਹੁਤ ਜ਼ਰੂਰੀ ਹੈ। ਜਿੱਥੇ ਸਰਕਾਰ ਦਾ ਕੰਮ ਹੈਗਾ, ਉੱਥੇ ਅਸੀਂ ਵੀ ਆਪਣੀ ਡਿਊਟੀ ਸਮਝਦੇ ਹੈਗੇ ਕਿ ਇਹਨੂੰ ਨਾਲ ਲੱਗ ਕੇ ਕਰੀਏ।
KSP security ਜਿਹੜੀ ਪੈਟਰੋਲਿੰਗ ਹੈ, ਇਹਨਾਂ ਨੂੰ ਹਾਇਰ ਕੀਤਾ ਫਗਵਾੜੇ ਦੀ ਸਿਕਿਉਰਿਟੀ ਵਾਸਤੇ, ਫਗਵਾੜੇ ਦੇ ਇੰਡਸਟਰੀ ਵਾਸਤੇ, ਦੁਕਾਨਾਂ ਵਾਸਤੇ, ਤਾਂ ਕਿ ਇੱਥੇ ਕੋਈ ਵੀ ਅਣਹੋਣੀ ਘਟਨਾ ਜਿਹੜੀ ਉਹ ਨਾ ਹੋਵੇ। ਲੇਕਿਨ ਅੱਜ ਰਾਤ ਨੂੰ ਹੀ ਸਾਡੇ ਇੱਕ ਇੰਡਸਟਰੀਲਿਸਟ ਦੇ ਘਰ ਕਾਲਾ ਕੱਛਾ ਗਰੋਹ ਦੇ ਕੁਝ ਮੈਂਬਰ ਨੋਟਿਸ ਕੀਤੇ ਗਏ, ਜਿਹੜੇ ਕਿ ਉੱਥੇ ਕਾਫੀ ਦੇਰ ਤੱਕ ਉਸ ਏਰੀਏ ਦੇ ਵਿੱਚ ਘੁੰਮਦੇ ਰਹੇ। ਇਸ ਵਾਰਦਾਤ ਨੂੰ ਤਾਂ ਦੇਖਦੇ ਹੋਏ ਸਾਨੂੰ ਇਹ ਲੱਗਦਾ ਕਿ ਇਹ ਜਿਹੜੇ ਪੈਟਰੋਲਿੰਗ ਵਾਲੇ ਸਾਡੇ ਕੋਲ ਅੱਜ ਅਸੀਂ ਹਾਇਰ ਕੀਤੇ ਨੇ, ਇਹਨਾਂ ਦਾ ਸਾਨੂੰ ਬਹੁਤ ਜ਼ਿਆਦਾ ਸਪੋਰਟ ਰਹੇਗਾ ਔਰ ਇਹਨਾਂ ਦੇ ਡਰ ਤੋਂ ਛੋਟੇ-ਮੋਟੇ ਤਾਂ ਕੋਈ ਅਪਰਾਧੀ ਸ਼ਾਇਦ ਹੀ ਨੇੜੇ ਆਉਣ, ਲੇਕਿਨ ਇੱਦਾਂ ਦੇ ਜਿਹੜੇ ਕਾਲਾ ਕੱਛਾ ਗਰੋਹ ਵਾਲੇ ਅਪਰਾਧੀ ਨੇ, ਉਹ ਵੀ ਇਹਨਾਂ ਦੇ ਹੂਟਰ ਦੀ ਆਵਾਜ਼ ਤੋਂ ਸੁਣ ਕੇ ਫਗਵਾੜੇ ਨੂੰ ਸੁਰੱਖਿਅਤ ਅਸੀਂ ਮਹਿਸੂਸ ਕਰਾਂਗੇ। Thank you very much.